ਇਹਦੇ ਬਾਹਰ।
ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ। ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ। ਨਿਤ ਰਹੀ ਅਕਾਲ ਪੁਰਖ ਦੀ ਰੂਹ ਨੇ ਕਦੇ ਜਗ ਸੀ, ਬੈਠਾ ਕੋਵਤ ਜਾਸ ਵਰਗਾ ਦੁਖੀਆਂ ਦੇ ਦੁਖ ਹਰਸੀ। ਭੇਦ ਉਸਨੇ ਅਕਾਲ ਪੁਰਖ ਤਨ ਆਪਣੇ ਬਲ ਸਦਾਏ। ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ। ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ।
ਬਲੀ ਆਤਮਾ ਨੂੰ ਫਰਮਾਇਆ, ਧਰਤੀ ਕਰੇ ਪੁਕਾਰਾ। ਸਤਿਗੁਰ ਸੱਚੇ ਕੋਲ ਆ ਗਿਆ, ਸਭ ਤੋਂ ਜਗ ਨੂੰ ਠਾਰਾ।
ਪ੍ਰਗਟ ਹੋਈ ਜੋਤ ਨਿਰਾਲੀ, ਹਨੇਰਾ ਧੁੰਦ ਮਿਟਾਏ। ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ। ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ। ਨਨਕਾਣੇ ਵਿੱਚ ਪ੍ਰਗਟ ਹੋ ਕੇ ਬਾਬਾ ਨਾਨਕ ਆਏ।
ਹੋਰ ਦੇਖਿਓ ਜੀ। ਬੋਲੇ ਸੋ ਨਿਹਾਲ।
ਬਸ ਕੋਈ ਨਹੀਂ।
ਉਹਨਾਂ ਨੇ ਮੈਸੇਜ ਖੁਦ ਹੀ ਦਿੱਤਾ ਸੀ ਵੀ ਅਸੀਂ ਆਪਣੇ ਆਪ ਨੂੰ ਪਹਿਚਾਣ ਲਈਏ ਪਹਿਲਾਂ ਵੀ ਅਸੀਂ ਕੀ ਹਾਂ। ਜਾਤ ਪਾਤ ਦੇ ਵਿਤਕਰੇ ਉਸੇ ਤਰ੍ਹਾਂ ਹੀ ਖੜ੍ਹੇ ਨੇ, ਬਰਕਰਾਰ ਨੇ, ਅੱਜ ਵੀ ਉਵੇਂ ਹੀ ਨੇ। ਚਾਹੇ ਅੱਜ ਪੰਜ ਸੌ ਪਚਵੰਜਵਾਂ ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਮਨਾ ਰਹੇ ਹਾਂ, ਅਤੇ ਜਿਹੜੇ ਭਰਮ ਨੇ ਉਹ ਵੀ ਸਾਡੇ ਮਿਟੇ ਨਹੀਂ, ਕਰਮ ਕਾਂਡ ਜਿਹੜੇ ਨੇ ਉਹ ਵੀ ਸਾਡੇ ਮਿਟੇ ਨਹੀਂ। ਸਿਰਫ ਅਤੇ ਸਿਰਫ ਇੱਕੋ ਹੀ ਜੇ ਬਦਲਾਅ ਦੇਖਦੇ ਹਾਂ ਵੀ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਬਣੀਆਂ ਨੇ, ਕਿ ਗੁਰੂ ਗ੍ਰੰਥ ਸਾਹਿਬ ਨੂੰ ਜਾਣਨ ਵਾਲੇ, ਗੁਰੂ ਨਾਨਕ ਦੇ ਸਿਧਾਂਤ ਨੂੰ ਜਾਣਨ ਵਾਲੇ ਅਸੀਂ ਕਿੰਨੇ ਕੁ ਹਾਂ, ਇਸ ਗੱਲ ਬਾਰੇ ਜ਼ਰੂਰ ਸੋਚਣਾ ਪਊਗਾ। ਅੱਜ ਇਹੀ ਮੈਂ ਤਾਂ ਆਪਣੇ ਵੱਲੋਂ ਇਹੀ ਗੱਲ ਕਹਿਣਾ ਵੀ ਜੇ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪ੍ਰਸੰਨਤਾ ਲੈਣੀ ਚਾਹੁੰਦੇ ਹਾਂ ਕਿ ਨਾ, ਸਭ ਤੋਂ ਪਹਿਲਾਂ ਜਪੁਜੀ ਸਾਹਿਬ ਦੀ ਬਾਣੀ ਨੂੰ ਜਾਣਨਾ ਜ਼ਰੂਰੀ ਹੈ ਸਾਡੇ ਲਈ। ਕਿ ਸਾਨੂੰ ਸਿੱਖਾਂ ਨੂੰ ਜਿਹੜੇ ਮਨਾ ਰਹੇ ਹਾਂ ਅਸੀਂ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ, ਚਾਹੇ ਮੈਂ ਆ ਕੋਈ ਵੀ ਆ, ਕਿ ਸਾਨੂੰ ਜਪੁਜੀ ਸਾਹਿਬ ਦੀ ਬਾਣੀ ਦਾ ਗਿਆਨ ਹੈ ਕਿ ਨਹੀਂ ਹੈ। ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਜਿਹੜੇ ਕਰਮਕਾਂਡ ਨੇ, ਪਖੰਡ ਨੇ, ਉਹਨਾਂ ਦੇ ਖਿਲਾਫ ਪਹਿਲਾਂ ਹੀ ਸਤਿਗੁਰੂ ਜੀ ਉਪਦੇਸ਼ ਦੇ ਰਹੇ ਨੇ ਆਪਣੀ ਬਾਣੀ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਨਾਲ ਪਰਮਾਤਮਾ ਨਹੀਂ ਮਿਲਣਾ।
ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪੰਜ ਸੌ ਪਚਵੰਜਵਾਂ ਅਵਤਾਰ ਦਿਹਾੜਾ ਮਨਾ ਰਹੇ ਹਾਂ ਤੇ ਜਿਹਦੀ ਖੁਸ਼ੀ ਦੇ ਵਿੱਚ ਨਗਰ ਕੀਰਤਨ ਵਗੈਰਾ ਕੀਤੇ ਜਾਂਦੇ ਨੇ, ਪ੍ਰਭਾਤ ਫੇਰੀਆਂ, ਤੇ ਉਸ ਤੋਂ ਉਪਰੰਤ ਅਸੀਂ ਲੜੀਆਂ ਵੀ ਚਲਾਉਂਦੇ ਹਾਂ। ਪਰ ਅਸੀਂ ਇਹ ਦੇਖਣਾ ਕਿ ਅਸੀਂ ਉਸ ਸਿਧਾਂਤ ਨਾਲ ਕਿੰਨੇ ਕੁ ਜੁੜੇ ਹਾਂ, ਕਿਤ ਕਿੱਥੇ ਖੜ੍ਹੇ ਹਾਂ। ਕਿਉਂਕਿ ਇਹ ਨਹੀਂ ਕਿ ਅਸੀਂ ਨਗਰ ਕੀਰਤਨ ਕਰ ਦਿੱਤਾ, ਲੰਗਰ ਚਲਾ ਦਿੱਤੇ ਵੱਡੇ ਵੱਡੇ, ਤੇ ਨਾਲ ਅੱਜ ਜਿਵੇਂ ਹੁਣ ਬੱਚੇ ਨੇ ਬੜੇ ਪਟਾਕੇ ਵਜਾਉਂਦੇ ਨੇ, ਬੜੀ ਖੁਸ਼ੀ ਆ ਇਹਨਾਂ ਨੂੰ, ਪਰ ਅਸੀਂ ਨਾਲ ਕਿੰਨੇ ਕੁ ਜੋੜੇ ਨੇ, ਕਿਉਂਕਿ ਅਸੀਂ ਤੋੜਦੇ ਜ਼ਿਆਦਾ, ਜੋੜਦੇ ਘੱਟ ਹਾਂ। ਇਸੇ ਕਰਕੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਸੀ, ਜਿਵੇਂ ਮੁੱਲਾਂ ਨੂੰ ਪੜ੍ਹਾਉਣਾ ਕੀਤਾ ਗੁਰੂ ਸਾਹਿਬਾਂ ਨੇ, ਮੁੱਲਾਂ ਨੂੰ ਸਮਝਾਉਣਾ ਕੀਤਾ, ਮੁੱਲਾਂ ਨੇ ਕਹਿਣਾ ਕੀਤਾ ਧੰਨ ਨਾਨਕ ਤੇਰੀ ਵੱਡੀ ਕਮਾਈ। ਫੇਰ ਪੰਡਤ ਸੀ ਤੇ ਉਹਦੇ ਕੋਲੇ ਪੜ੍ਹਨ ਗਏ, ਪਰ ਜਿਹੜਾ ਸਾਰਿਆਂ ਨੂੰ ਪੜ੍ਹਾਉਂਦਾ ਸੀ ਸਤਿਗੁਰੂ ਪਾਤਸ਼ਾਹ ਉਹਨੂੰ ਪੜ੍ਹਾ ਕੇ ਆਏ। ਅੱਜ ਅਸੀਂ ਉਹਨਾਂ ਦਾ ਅਵਤਾਰ ਦਿਹਾੜਾ ਮਨਾਉਂਦੇ ਹਾਂ, ਪਰ ਉਹਨਾਂ ਦੇ ਸਿਧਾਂਤ 'ਤੇ ਵੀ ਚੱਲਣ ਦੀ ਸਾਨੂੰ ਲੋੜ ਹੈ, ਤਾਂ ਕਿ ਸਤਿਗੁਰੂ ਪਾਤਸ਼ਾਹ ਸੁਮੱਤ ਬਖਸ਼ਣ, ਸਾਨੂੰ ਆਪਣਾ ਸਿਧਾਂਤ ਹੈ ਜਿਹੜਾ ਉਹ ਦੇਣਾ ਕਰਨ, ਤਾਂ ਕਿ ਸਾਡਾ ਜੀਵਨ ਹੈ ਜਿਹੜਾ ਉਹ ਸੁਚੱਜਾ ਬਣ ਸਕੇ।
ਅੱਜ ਸਮੂਹ ਨਗਰ ਨਿਵਾਸੀ ਸੰਗਤਾਂ ਬਿਲਾਸਪੁਰ ਦੀਆਂ ਗੁਰੂ ਮਹਾਰਾਜ ਦਾ ਅਵਤਾਰ ਦਿਹਾੜਾ ਮਨਾ ਰਹੀਆਂ ਹਨ, ਗੁਰੂ ਨਾਨਕ ਦੇਵ ਜੀ ਦਾ।
ਸੰਗਤਾਂ ਹੁੰਮ ਹੁਮਾ ਕੇ ਸੇਵਾ ਦੇ ਵਿੱਚ ਜੁਟੀਆਂ ਹਨ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਸਾਰੀਆਂ ਸੰਗਤਾਂ ਦਾ, ਗ੍ਰੰਥੀ ਸਿੰਘਾਂ ਦਾ, ਦੋਨਾਂ ਦਾ ਜੀ, ਬਾਬਾ ਜਸਵਿੰਦਰ ਸਿੰਘ ਜੀ ਤੇ ਬਾਬਾ ਨਿਰਭੈ ਸਿੰਘ, ਇਹਨਾਂ ਦਾ ਸਾਡੇ ਪ੍ਰਬੰਧਕ ਕਮੇਟੀ ਵੱਲੋਂ, ਦੋਨਾਂ ਕਮੇਟੀਆਂ ਵੱਲੋਂ, ਰੰਗਾ ਪੱਤੀ ਕਮੇਟੀ ਵੱਲੋਂ ਤੇ ਸੂਰਤਾ ਨਗਰ ਦੀ ਕਮੇਟੀ ਵੱਲੋਂ, ਦੋਨਾਂ ਕਮੇਟੀਆਂ ਵੱਲੋਂ ਦੋਨਾਂ ਗ੍ਰੰਥੀਆਂ ਦਾ ਧੰਨਵਾਦ। ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਪ੍ਰੇਰ ਕੇ ਇੱਧਰ ਨੂੰ ਤੋਰਿਆ ਹੈ। ਕਿਉਂ ਜਿੰਨਾ ਅਸੀਂ ਗੁਰਬਾਣੀ ਦੇ ਲੜ ਲੱਗਾਂਗੇ, ਪੜ੍ਹਾਂਗੇ, ਸੁਣਾਂਗੇ, ਮੰਨਾਂਗੇ, ਉਨਾ ਹੀ ਸਾਨੂੰ ਸਿੱਖਿਆ ਮਿਲੂਗੀ। ਇਹੀ ਸਾਡੀਆਂ ਤਾਂ ਬੇਨਤੀਆਂ ਨੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਦੀ ਵਿੱਚ ਪਹਿਲੀ ਚੁੱਕੀ ਮਾਰੀ ਉਸ ਨੇ, ਦਿੱਤੀ ਨਹੀਂ ਮੋੜ ਕੇ ਦਿਖਾਈ ਉਸ ਨੇ, ਦਿੱਤੀ ਨਹੀਂ ਮੋੜ ਕੇ ਦਿਖਾਈ ਉਸ ਨੇ।
ਹੋ ਗਿਆ ਅਲੋਪ ਤਸਵੀਰ ਨਾਨਕੀ, ਹੋ ਗਿਆ ਅਲੋਪ ਤਸਵੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ।
ਪਾ ਗਿਆ ਵਿਛੋੜਾ ਨਦੀ ਵਿੱਚ ਰੋੜ ਕੇ, ਪਾ ਗਿਆ ਵਿਛੋੜਾ ਨਦੀ ਵਿੱਚ ਰੋੜ ਕੇ, ਇੱਕ ਮਾਂ ਦੇ ਪੇਟੋਂ ਜੰਮਣਾ ਨੀ ਮੋੜ ਕੇ, ਇੱਕ ਮਾਂ ਦੇ ਪੇਟੋਂ ਜੰਮਣਾ ਨੀ ਮੋੜ ਕੇ।
ਤੇਰਾ ਇਕਲੌਤਾ ਹਮਸ਼ੀਰ ਨਾਨਕੀ, ਤੇਰਾ ਇਕਲੌਤਾ ਹਮਸ਼ੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ।
ਰੱਖਦਾ ਸੀ ਪੱਲੇ ਅੱਖ ਮੁੱਛ ਬੰਨ ਕੇ, ਰੱਖਦਾ ਸੀ ਪੱਲੇ ਅੱਖ ਮੁੱਛ ਬੰਨ ਕੇ, ਹੱਥ ਵਾਲ ਘੱਟ ਦੀ ਨਮੇਸ਼ ਬੰਨ ਕੇ, ਹੱਥ ਵਾਲ ਘੱਟ ਦੀ ਨਮੇਸ਼ ਬੰਨ ਕੇ।
ਛੱਡ ਗਿਆ ਜਹਾਨ ਉਹ ਅਖੀਰ ਨਾਨਕੀ, ਛੱਡ ਗਿਆ ਜਹਾਨ ਉਹ ਅਖੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ।
ਅੱਛਾ ਹੁਣ ਦਿਲ ਨਾ ਡਲਾਈ ਯਾਰੀਏ, ਅੱਛਾ ਹੁਣ ਦਿਲ ਨਾ ਡਲਾਈ ਯਾਰੀਏ, ਦਿਲ ਦੇ ਤੂਫਾਨ ਨੂੰ ਕਟਾਈ ਯਾਰੀਏ, ਦਿਲ ਦੇ ਤੂਫਾਨ ਨੂੰ ਕਟਾਈ ਯਾਰੀਏ।
ਬਣਦਾ ਕੀ ਹੋ ਕੇ ਦਲਗੀਰ ਨਾਨਕੀ, ਬਣਦਾ ਕੀ ਹੋ ਕੇ ਦਲਗੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ, ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ।
ਲੀਆਂ ਨੇ ਆ ਕੇ ਆਖਣਾ ਕੀਤਾ, ਭੈਣੇ ਤੇਰਾ ਅੰਮਾ ਜਾਇਆ ਵੀਰ ਨਦੀ ਦੇ ਵਿੱਚ ਡੁੱਬ ਗਿਆ। ਤੇ ਬੇਬੇ ਨਾਨਕੀ ਆਖਣ ਲੱਗੀ, ਭੈਣੋ ਮੇਰਾ ਵੀਰ ਡੁੱਬਿਆਂ ਦੇ ਵੇਲੇ ਤਾਰਨ ਦੇ ਲਈ, ਦੁਖੀਆਂ ਦੇ ਦੁੱਖ ਨਿਵਾਰਨ ਦੇ ਲਈ ਇਸ ਸੰਸਾਰ ਉੱਤੇ ਆਇਆ ਹੈ। ਉਹਨੇ ਕੀ ਡੁੱਬਣਾ? ਉਹ ਵੀ ਜੀਵਨ ਦੇ ਵਿੱਚ ਜਿਵੇਂ ਅਨੇਕਾਂ ਕੌਤਕ ਕੀਤੇ ਹਨ, ਕੋਈ ਕੌਤਕ ਕਰਨ ਦੇ ਲਈ ਉਹ ਕਿਆ ਹੋਵੇਗਾ, ਵਾਪਸ ਆ ਜਾਵੇਗਾ। ਤੇ ਆਓ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੱਲੇ ਤੀਸਰੇ ਦਿਨ ਨਦੀ ਤੋਂ ਬਾਹਰ ਆਉਂਦੇ ਹਨ ਤੇ ਬਾਹਰ ਆਉਂਦੇ ਸਤਿਗੁਰੂ ਜੀ ਨੇ ਨਾਅਰਾ ਮਾਰਿਆ, ਨਾ ਹਮ ਹਿੰਦੂ ਨਾ ਮੁਸਲਮਾਨ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਸੰਸਾਰ ਦੇ ਤਾਰਨਹਾਰੇ ਸਤਿਗੁਰੂ ਜੀ ਆ ਕੇ ਪਾਤਸ਼ਾਹ ਜੀ ਜਿਵੇਂ ਉਪਦੇਸ਼ ਲੈ ਕੇ ਆਏ ਹਨ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਮੂਲ ਮੰਤਰ ਦਾ ਜਾਪ ਲੈ ਕੇ ਸਤਿਗੁਰੂ ਜੀ ਸੰਸਾਰ ਦੇ ਭਲੇ ਲਈ, ਸੰਸਾਰ ਦੇ ਲੋਕਾਂ ਦੇ ਲਈ ਸਾਂਝਾ ਉਪਦੇਸ਼ ਦਿੱਤਾ ਸਤਿਗੁਰੂ ਪਾਤਸ਼ਾਹ ਜੀ ਨੇ। ਸਤਿਗੁਰੂ ਜੀ ਨੇ ਇਹ ਜਾਪ ਦਿੱਤਾ ਤੇ ਆਪ ਜਪਿਆ, ਪਰਮੇਸ਼ਰ ਨੂੰ ਅਰਾਧਿਆ ਤੇ ਸੰਗਤਾਂ ਨੂੰ ਇਹ ਨਾਮ ਜਪਣ ਦੇ ਲਈ, ਜਿਸ ਨਾਮ ਦੇ ਵਿੱਚ ਸਤਿਗੁਰੂ ਜੀ ਆਖਦੇ ਹਨ ਬੇਅੰਤ ਸੰਪੂਰਨ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੋ ਕੇ ਕਾਸ਼ਟ ਹਰਿਆ। ਸਤਿਗੁਰੂ ਜੀ ਤਾਰਨ ਹਾਰੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਨੇ ਸੰਸਾਰ ਦੇ ਉੱਤੇ ਆ ਕੇ ਅਨੇਕਾਂ ਭੁੱਲੇ ਭਟਕੇ ਲੋਕਾਂ ਨੂੰ ਰਾਹੇ ਪਾਇਆ। ਆਓ ਮਰਦਾਨਿਆ, ਅਜੇ ਤਾਂ ਆਪਾਂ ਇੱਕ ਦੂਜੇ ਤੋਂ ਤਿੰਨ ਦਿਨ ਦੂਰ ਰਹੇ ਹਾਂ, ਜੇ ਤੂੰ ਮੇਰੇ ਨਾਲ ਚਲਿਆ ਜਾਂਦਾ ਸਾਥੀਆ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਤੈਨੂੰ ਆਪਣੇ ਕੋਲ ਰੱਖ ਲੈਣਾ ਸੀ। ਮਰਦਾਨਿਆ, ਨਿੱਕੀ ਜਿਹੀ ਛੋਟੀ ਜਿਹੀ ਗੱਲ ਤੋਂ ਐਵੇਂ ਇਹਨਾਂ ਨਾਰਾਜ਼ ਨਹੀਂ ਹੋਈਦਾ। ਜਿਵੇਂ ਗੁਰੂ ਪਾਤਸ਼ਾਹ ਜੀ ਆਪਣੇ ਪਾਵਨ ਮੁਖਾਰ ਦੇ ਵਿੱਚੋਂ ਭਾਈ ਮਰਦਾਨੇ ਨੂੰ ਕੁਝ ਬੋਲ ਪਿਆਰ ਭਰੇ ਸਤਿਕਾਰ ਭਰੇ ਆਖ ਰਹੇ ਹਨ, ਮੇਰੇ ਢਾਡੀ ਸਾਥੀ ਕਵਿਤਾ ਵਿੱਚ ਇਉਂ ਕਹਿਣ ਲੱਗੇ ਹਨ ਜੀ।
ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਤੇਰਾ ਮੇਰਾ ਜਾਨਣਾ ਪਿਆਰ ਵੱਖਰਾ, ਤੂੰ ਮੇਰਾ ਕਹਿੰਦੇ ਯਾਰ ਵੱਖਰਾ, ਦੁਨੀਆ ਤੇ ਤੂੰ ਮੇਰਾ ਯਾਰ ਵੱਖਰਾ।
ਕਰ ਖਿਆਲ ਕੁਝ ਪ੍ਰੀਤ ਪਾਈਦਾ, ਕਰ ਖਿਆਲ ਕੁਝ ਪ੍ਰੀਤ ਪਾਈਦਾ, ਨਿੱਕੀ ਜਿਹੀ ਗੱਲ ਤੇ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਆਪਣੇ ਤਾਂ ਹੋਏ ਦਿਲਾਂ ਦੇ ਵਟਾਂਦਰੇ, ਆਪਣੇ ਤਾਂ ਹੋਏ ਦਿਲਾਂ ਦੇ ਵਟਾਂਦਰੇ, ਅੱਖਾਂ ਮੂਹਰੇ ਰਹਿਣ ਤੁਹਾਡੇ ਮਹਾਂਦਰੇ, ਅੱਖਾਂ ਮੂਹਰੇ ਰਹਿਣ ਤੁਹਾਡੇ ਮਹਾਂਦਰੇ।
ਝੱਲ ਨਹੀਂ ਸਕਦੇ ਜੁਦਾਈ, ਝੱਲ ਨਹੀਂ ਸਕਦੇ ਜੁਦਾਈ ਦਾ, ਨਿੱਕੀ ਜਿਹੀ ਗੱਲ ਤੇ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਸੱਦਾ ਆ ਗਿਆ ਸੀ ਪੁਰਖ ਅਕਾਲ ਦਾ, ਸੱਦਾ ਆ ਗਿਆ ਸੀ ਪੁਰਖ ਅਕਾਲ ਦਾ, ਸੱਦਾ ਆ ਗਿਆ ਸੀ ਪੁਰਖ ਅਕਾਲ ਦਾ। ਦੱਸ ਮੇਰੇ ਯਾਰ ਫੇਰ ਕਿਵੇਂ ਟਾਲਦਾ, ਦੱਸ ਮੇਰੇ ਯਾਰ ਫੇਰ ਕਿਵੇਂ ਟਾਲਦਾ।
ਦਰਗਾਹ ਦੇ ਵਿੱਚ ਸਾਨੂੰ ਸੀ ਬੁਲਾਈਦਾ, ਦਰਗਾਹ ਦੇ ਵਿੱਚ ਸਾਨੂੰ ਸੀ ਬੁਲਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਝੂਠੀ ਨਹੀਂ ਏ ਕਹਾਵਤ ਰੱਖਦੀ, ਮਿੱਤਰਾਂ ਦੇ ਫੁੱਲ ਦੀ ਸੱਟ ਲੱਗਦੀ, ਮਿੱਤਰਾਂ ਦੇ ਫੁੱਲ ਦੀ ਸੱਟ ਲੱਗਦੀ।
ਮੁਸ਼ਕਲ ਨਾਲ ਰੁੱਸਿਆ ਮਨਾਈਦਾ, ਮੁਸ਼ਕਲ ਨਾਲ ਰੁੱਸਿਆ ਮਨਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਐਵੇਂ ਨਹੀਂ ਸਾਥੀ ਅੱਗ ਲਾਈ ਦਿਲ ਨੂੰ, ਐਵੇਂ ਨਹੀਂ ਸਾਥੀ ਅੱਗ ਲਾਈ ਦਿਲ ਨੂੰ, ਮਿਲਦਾ ਪਿਆਰ ਦੇ ਟਿਕਾਈ ਦਿਲ ਨੂੰ, ਮਿਲਦੇ ਪਿਆਰ ਦੇ ਟਿਕਾਈ ਦਿਲ ਨੂੰ।
ਐਵੇਂ ਨਹੀਂ ਕੰਮ ਜਿੰਦੜੀ ਨੂੰ ਲਈਦਾ, ਐਵੇਂ ਨਹੀਂ ਕੰਮ ਜਿੰਦੜੀ ਨੂੰ ਲਈਦਾ, ਨਿੱਕੀ ਜਿਹੀ ਗੱਲ ਤੇ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਹੁਣ ਨੀ ਤੂਫਾਨ ਤੇਰਾ ਦਿਲ ਤੋੜਦਾ, ਹੁਣ ਨੀ ਤੂਫਾਨ ਤੇਰਾ ਦਿਲ ਤੋੜਦਾ, ਸਦਾ ਸੰਗ ਨਾਲੋਂ ਨਹੀਂ ਵਿਛੋੜਦਾ, ਸਦਾ ਸੰਗ ਨਾਲੋਂ ਨਹੀਂ ਨਹੀਂ ਵਿਛੋੜਦਾ।
ਐਵੇਂ ਨੀ ਰਾਈ, ਐਵੇਂ ਨੀ ਬਣਾਈ ਦਾ ਪਹਾੜ ਲਈਦਾ, ਐਵੇਂ ਨੀ ਬਣਾਈ ਦਾ ਪਹਾੜ ਲਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ, ਨਿੱਕੀ ਜਿਹੀ ਗੱਲ ਤੇ ਨੀ ਰੁੱਸ ਜਾਈਦਾ।
ਨਗਰ ਕੀਰਤਨ ਗੁਰਦੁਆਰਾ ਰਾਮਸਰ ਸਾਹਿਬ ਤੋਂ ਚੱਲਦਾ ਹੋਇਆ ਪੜਾਅ ਦਰ ਪੜਾਅ ਹੁੰਦਾ ਹੋਇਆ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਾਰੇ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਚੱਲਦਾ ਹੋਇਆ ਇਸ ਪੜਾਅ ਉੱਤੇ ਹਾਜ਼ਰ ਹੋਏ ਹਾਂ। ਸੋ ਇਸ ਅੱਜ ਦੇ ਨਗਰ ਕੀਰਤਨ ਦੇ ਵਿੱਚ ਮੇਰੇ ਨਾਲ ਸਾਥ ਦੇ ਰਹੇ ਸਨ ਭਾਈ ਬਰਿਆਮ ਸਿੰਘ ਗਹਿਲ, ਭਾਈ ਚਮਕੌਰ ਸਿੰਘ ਭੋਟੀਪੁਰਾ, ਜਗਮੀਤ ਸਿੰਘ ਜੱਗਾ, ਭਾਈ ਕੀ ਸਮਾਧ, ਦਾਸ ਜਗਦੇਵ ਸਿੰਘ ਹਲਵਾਰੇ ਦਾ ਢਾਡੀ ਜੱਥਾ ਹਾਜ਼ਰੀ ਭਰੀ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਏਕਤਾ ਵਕਤ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ।
ਸਥਾਨ ਰੰਗਾਪਤੀ ਵਿਖੇ ਪਹੁੰਚਿਆ ਸੀ। ਇੱਥੇ ਦੇ ਪ੍ਰਬੰਧਕਾਂ ਨੇ ਸਤਿਗੁਰੂ ਜੀ ਨੂੰ ਜੀ ਆਇਆਂ ਆਖਿਆ ਤੇ ਸੰਗਤ ਵਾਸਤੇ ਗੁਰੂ ਕਾ ਲੰਗਰ ਤਿਆਰ ਕੀਤਾ। ਸੰਗਤਾਂ ਨੇ ਲੰਗਰ ਛਕਿਆ।
ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਗੁਰਦੁਆਰਾ ਰਾਮਸਰ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਤਪ ਸਥਾਨ ਰੰਗਾਪੱਤੀ ਕਮੇਟੀ ਦਾ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਆਪਾਂ ਸਤਿਗੁਰੂ ਜੀ ਦੇ ਅਵਤਾਰ ਪੁਰਬ ਦੀ ਖੁਸ਼ੀ ਨੂੰ ਜਾਣਨ ਦਾ ਵੀ ਯਤਨ ਕਰਨਾ ਕਿ ਸਤਿਗੁਰੂ ਜੀ ਦੀ ਪ੍ਰਸੰਨਤਾ ਕਿਹੜੀ ਚੀਜ਼ ਦੇ ਉੱਪਰ ਹੈ। ਕੇਵਲ ਤੇ ਕੇਵਲ ਲੰਗਰ ਛਕ ਲਏ, ਨਗਰ ਕੀਰਤਨ ਕਰ ਲਏ, ਇਹਨਾਂ ਨਾਲ ਪ੍ਰਸੰਨਤਾ।
ਬਲਿਹਾਰੀ ਮੈਂ ਆਪਣੀ ਗੁਰਾਂ ਤੋਂ, ਸਭ ਬਲਿਹਾਰੀ ਮੈਂ ਆਪਣੀ ਗੁਰਾਂ ਤੋਂ।
ਆਪਣੇ ਗੁਰਾਂ ਤੋਂ ਨੀ, ਆਪਣੇ ਗੁਰਾਂ ਤੋਂ, ਆਪਣੇ ਆਪਣੇ ਗੁਰਾਂ ਤੋਂ।